ਬੀਤੇ ਦਿਨੀ ਪਟਿਆਲਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਪੀਟੀ ਅਧਿਆਪਕ ਦੇ ਵੱਲੋਂ ਇੱਕ ਬੱਚੀ ਦੇ ਨਾਲ ਕੀਤੇ ਗਏ ਸਰੀਰਕ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਫੌਰੀ ਐਕਸ਼ਨ ਲੈਂਦਿਆਂ ਹੋਇਆਂ ਦੋਸ਼ੀ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਸਕੂਲ ਦੇ ਮੈਨੇਜਮੈਂਟ ਦੇ ਖਿਲਾਫ ਮਾਪਿਆਂ ਦੇ ਵੱਲੋਂ ਹੁਣ ਪ੍ਰਦਰਸ਼ਨ ਕੀਤਾ ਗਿਆ ਤੇ ਮੈਨੇਜਮੈਂਟ ਦੇ ਵੱਲੋਂ ਸਕੂਲ ਦਾ ਗੇਟ ਬੰਦ ਰੱਖਣ ਦੇ ਵਿਰੋਧ ਦੇ ਵਿੱਚ ਮਾਪਿਆਂ ਦੇ ਵੱਲੋਂ ਜਿੱਥੇ ਐਸਐਸਟੀ ਨਗਰ ਦੀਆਂ ਬੱਤੀਆਂ ਤੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਬੱਚਿਆਂ ਦਾ ਮਾਪਿਆਂ ਦਾ ਇਹ ਕਹਿਣਾ ਹੈ ਕਿ ਜੋ ਸਕੂਲ ਦੇ ਅਧਿਆਪਕ ਵੱਲੋਂ ਕੀਤਾ ਗਿਆ ਮੰਦਭਾਗਾ ਹੈ, ਪਰ ਇਸ ਦੇ ਲਈ ਮੈਨੇਜਮੈਂਟ ਵੀ ਜ਼ਿੰਮੇਵਾਰ ਹੈ। ਐਫਆਈਆਰ ਦੇ ਵਿੱਚ ਦੋਸ਼ੀ ਅਧਿਆਪਕ ਦੇ ਨਾਲ ਮੈਨੇਜਮੈਂਟ ਵੀ ਨਾਮਜ਼ਦ ਹੋਣੀ ਚਾਹੀਦੀ ਹੈ, ਕਿਉਂਕਿ ਇਹ ਦਰਿੰਦਗੀ ਸਕੂਲ ਦੇ ਵਾਸ਼ਰੂਮ ਦੇ ਵਿੱਚ ਹੁੰਦੀ ਹੈ। ਜਿਸ ਸਮੇਂ ਇਹ ਘਟਨਾ ਹੋ ਰਹੀ ਸੀ, ਸਕੂਲ ਦੀ ਮੈਨੇਜਮੈਂਟ ਕੀ ਕਰ ਰਹੀ ਸੀ? ਕਿ ਉਹਨਾਂ ਤੋਂ ਸਿਰਫ ਫੀਸਾਂ ਲਈਆਂ ਜਾਂਦੀਆਂ ਨੇ, ਇਸ ਦੇ ਬਦਲੇ ਬੱਚੇ ਸੁਰੱਖਿਅਤ ਨਹੀਂ ਹਨ। ਦੱਸ ਦਈਏ ਕਿ ਪਿਛਲੇ ਸਮੇਂ ਤੋਂ ਇਹ ਪ੍ਰਦਰਸ਼ਨ ਜਾਰੀ ਹੈ। ਪੁਲਿਸ ਦੇ ਵੱਲੋਂ ਮਾਪਿਆਂ ਦੇ ਨਾਲ ਗੱਲਬਾਤ ਕਰਕੇ ਰਸਤੇ ਨੂੰ ਖੁਲਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਗੁਰੂ ਹੈ ਜੀ।
ਗੁਰਮੁਖ ਸਿੰਘ ਗੁਰੂ ਜੀ, ਕੀ ਨਾਮ ਹੈ ਸੰਸਥਾ?
ਸਾਡੀ ਸੰਸਥਾ ਮਰੀਜ਼ ਮਿੱਤਰਾ ਵੈਲਫੇਅਰ ਆਰਗੇਨਾਈਜੇਸ਼ਨ ਹੈ ਜੀ।
ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਮਾਮਲਾ ਹੈ?
ਜਿਹੜਾ ਪ੍ਰੋਟੈਸਟ ਹੈ ਜੀ, ਪੇਰੈਂਟਸ ਵੱਲੋਂ ਹੋ ਰਿਹਾ ਹੈ। ਸਾਡੀ ਸੰਸਥਾ ਇਹਨਾਂ ਨੂੰ ਸਮਰਥਨ ਦੇਣ ਵਾਸਤੇ ਪਹੁੰਚੀ ਹੋਈ ਹੈ। ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪਟਿਆਲਾ ਦਾ ਇੱਕ ਮਤਲਬ ਔਰ ਮੇਰਾ ਸਕੂਲ ਹੈ, ਬਹੁਤ ਹੀ ਜਿਹੜੀ ਇੱਕ ਸ਼ਰਮਨਾਕ ਮੰਦਭਾਗੀ ਘਟਨਾ ਪੂਰੇ ਪਟਿਆਲਾ ਸ਼ਹਿਰ ਵਾਸਤੇ, ਇੱਕ 8 ਸਾਲ ਦੀ ਬੱਚੀ ਨਾਲ ਜਿਹੜਾ ਇੱਕ ਸਕੂਲ ਦਾ ਟੀਚਰ ਸਕੂਲ ਦੇ ਵਾਸ਼ਰੂਮ 'ਚ ਹੀ ਮਤਲਬ ਇੱਕ ਵਾਰ ਨਹੀਂ, ਉਹਨੂੰ ਉਹ ਬਾਰ-ਬਾਰ ਉਹਦਾ ਦਰਿੰਦਗੀ ਕਰ ਰਿਹਾ ਸੀ ਤੇ ਜਿਹਦੀ ਕਿ ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ, ਉਸੇ ਪੁਸ਼ਟੀ ਵੀ ਹੋ ਚੁੱਕੀ ਹੈ।
ਮੈਡੀਕਲ ਰਿਪੋਰਟ ਵੀ ਆ ਗਈ ਸਾਹਮਣੇ, ਕੀ ਆਇਆ?
ਮੈਡੀਕਲ ਰਿਪੋਰਟ, ਬੱਚੇ ਨਾਲ ਜੀ ਇੱਕ ਵਾਰ ਨਹੀਂ, ਬਹੁਤ ਵਾਰ ਮਤਲਬ ਜਿਹੜਾ ਹੈਗਾ ਦਰਿੰਦਗੀ ਹੋਈ ਹੈ, ਸਕੂਲ ਟੀਚਰ ਨੇ ਕੀਤੀ ਹੈ ਤੇ ਸਕੂਲ ਦੇ ਵਾਸ਼ਰੂਮ 'ਚ ਸਾਰੀ ਘਟਨਾ ਹੋਈ ਹੈ।
ਤੁਸੀਂ ਸਕੂਲ ਦੇ ਸਾਹਮਣੇ ਵੀ ਕੋਈ ਪ੍ਰੋਟੈਸਟ ਵਗੈਰਾ ਕੀਤਾ ਸੀ?
ਬਿਲਕੁਲ, ਸਕੂਲ ਦੇ ਸਾਹਮਣੇ ਕਈ ਵਾਰ ਜਾ ਕੇ ਆਏ ਪਹਿਲਾਂ ਮਿਲਣ ਵਾਸਤੇ। ਅੱਜ ਵੀ ਪਹਿਲਾਂ ਸਕੂਲ ਦੇ ਬਾਹਰ ਹੀ ਗਏ ਸੀ। ਸਕੂਲ ਦੀ ਮੈਨੇਜਮੈਂਟ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ ਹੈਗੀ, ਉਹਨਾਂ ਨੇ ਗੇਟ ਤੱਕ ਨਹੀਂ ਖੋਲ੍ਹਿਆ ਹੈਗਾ। ਮਤਲਬ ਸਕੂਲ ਦਾ ਕੋਈ ਪ੍ਰਿੰਸੀਪਲ ਜਾਂ ਮੈਨੇਜਮੈਂਟ ਦਾ ਬੰਦਾ, ਕੋਈ ਵੀ ਇੱਕ ਬੰਦਾ ਪੇਰੈਂਟਸ ਨੂੰ ਤਾਂ ਖੜਿਆ ਨੂੰ ਕੋਈ 100 150 ਇਕੱਠ ਸੀ, ਇੱਕ ਵਾਰ ਮਿਲਣ ਨਹੀਂ ਆਏ ਹੈਗੇ ਉਹ। ਉਹ ਤੋਂ ਬਾਅਦ ਮਜਬੂਰ ਹੋ ਕੇ ਜਿਹੜਾ ਇੱਥੇ ਚੌਂਕ ਦਾ ਜਾਮ ਕੀਤਾ ਗਿਆ, ਧਰਨਾ ਪ੍ਰੋਟੈਸਟ ਕਰ ਰਹੇ ਹਾਂ।
ਤੇ ਜਿਹੜਾ ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਗਿਆ, ਉਹ ਤੁਹਾਡੀਆਂ ਕੀ ਮੰਗਾਂ ਨੇ, ਕਿਸ ਵਾਸਤੇ?
ਸਾਡੀ ਤਾਂ ਕੋਈ ਸੰਸਥਾ ਤਾਂ ਪਹਿਲਾਂ ਹੀ ਮਤਲਬ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਇੱਕ ਲੈਟਰ ਦੇ ਚੁੱਕੀ ਹੈ, ਮਤਲਬ ਇਹਦੇ ਵਾਸਤੇ ਮੰਗ ਕਰ ਚੁੱਕੇ ਹਾਂ ਵੀ ਜਿਹੜਾ ਹੈਗਾ ਇਹ ਐਜੂਕੇਸ਼ਨ ਮਾਫੀਆ ਹੈ, ਵੀ ਸਕੂਲ ਮੈਨੇਜਮੈਂਟ ਤੇ ਕਿਹੜਾ ਹੈਗਾ ਐਫਆਈਆਰ ਦਰਜ ਹੋਣੀ ਚਾਹੀਦੀ ਆ। ਜਦੋਂ ਤੱਕ ਸਕੂਲ ਮੈਨੇਜਮੈਂਟ ਦਾ ਨਾਮ ਨਹੀਂ ਆਉਂਦਾ ਐਫਆਈਆਰ ਦੇ ਵਿੱਚ, ਤਦ ਤੱਕ ਕੀ ਜਿਹੜੀ ਬਾਕੀ ਸਕੂਲਸ ਨੇ, ਤੇ ਆਪਾਂ ਗੱਲ ਇੱਕ ਸਕੂਲ ਦੀ ਨਹੀਂ ਕਰਦੇ, ਜਿਹੜੇ ਬਾਕੀ ਸਕੂਲ ਨੇ, ਜਿੰਨੇ ਸਕੂਲ ਨੇ, ਉਹਨਾਂ 'ਚ ਬੱਚੇ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਸੇਫ ਨਹੀਂ ਹੈਗੇ, ਕਿਉਂਕਿ ਸਕੂਲ ਜਿਹੜੇ ਹੈਗੇ ਨੇ ਮੈਨੇਜਮੈਂਟ, ਭਾਵੇਂ ਉਹ ਫੀਸਾਂ ਵਧਾਉਣੀਆਂ ਹੋਣ ਜਾਂ ਇੱਕ ਉਹਦੀਆਂ ਫਿਕਸ ਦੁਕਾਨਾਂ ਕਰਨੀਆਂ ਹੋਣ ਯੂਨੀਫਾਰਮ ਦੀਆਂ, ਕਿਤਾਬਾਂ ਦੀਆਂ, ਸਟੇਸ਼ਨਰੀ ਦੀਆਂ, ਉਹਦੇ ਲਈ ਮੀਟਿੰਗਾਂ ਕਰਦੇ ਨੇ ਉਹ, ਪਰ ਬੱਚਿਆਂ ਦੀ ਸਿਕਿਉਰਿਟੀ ਲਈ ਉਹ ਮੀਟਿੰਗਾਂ ਨਹੀਂ ਕਰਦੇ। ਤੇ ਬੱਚੇ ਲਈ ਇੱਕ ਜਿਹੜਾ ਦੱਸ ਦਵਾਂ ਮੈਂ, ਇੱਕ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਇੱਕ ਜਿਹੜੇ ਨਿਯਮ ਨੇ, ਜਿਹੜੇ ਇੱਕ ਬੱਚਿਆਂ ਦੇ ਵਾਸ਼ਰੂਮ ਹੁੰਦੇ ਨੇ, ਖਾਸ ਕਰਕੇ ਲੜਕੀਆਂ ਦੇ, ਉਹਦੇ ਬਾਹਰ ਕੋਈ ਨਾ ਕੋਈ ਮਹਿਲਾ ਕਰਮਚਾਰੀ ਤਾਇਨਾਤ ਹੋਣੀ ਚਾਹੀਦੀ ਆ, ਉਹ ਜੋ ਉੱਥੇ ਤਾਇਨਾਤ ਨਹੀਂ ਸੀ। ਮਤਲਬ ਵਾਰ-ਵਾਰ ਜਿਹੜੇ ਬੱਚੇ ਨਾਲ ਹੋਇਆ, ਇੱਕ ਵਾਰ ਨਹੀਂ ਹੋਇਆ, ਇਸ ਕਰਕੇ ਜਿਹੜਾ ਹੈਗਾ ਘਟਨਾ ਬਹੁਤ ਮੰਦਭਾਗੀ ਆ। ਤੇ ਇਹਦੇ ਵੱਲ ਕੀ ਹੈ ਵੀ ਸਕੂਲ ਜਿਹੜੀ ਮੈਨੇਜਮੈਂਟ ਆ, ਜਦੋਂ ਤੱਕ ਉਹ ਨਾਮ ਦਾ ਦਰਜ ਹੋਊਗਾ ਐਫਆਈਆਰ 'ਚ, ਤਦ ਤੱਕ ਜਾ ਕੇ ਇੱਕ ਬਾਕੀ ਐਗਜ਼ਾਮਪਲਾਂ ਸਕੂਲਾਂ ਨੂੰ ਇੱਕ ਐਗਜ਼ਾਮਪਲ ਸੈੱਟ ਹੋਊਗੀ।
ਇਹ ਪ੍ਰੋਟੈਸਟ ਹੈ, ਕਿੰਨੇ ਟਾਈਮ ਤੱਕ ਜਾਰੀ ਰਹੇਗਾ?
ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੁੰਦੀਆਂ ਜੀ।